ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅੱਜ ਫਰੀਦਕੋਟ ਦੇ ਬਰਜਿੰਦਰਾ ਕਾਲਜ ਦੇ ਵਿੱਚ ਹਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੀ ਅਗਵਾਈ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਦਿਵਸ ਅਤੇ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਗਿਆ। ਉਹਨਾਂ ਕਿਹਾ ਕਿ ਨੌਜਵਾਨਾਂ ਤੇ ਲੱਚਰ ਗਾਇਕੀ ਦਾ ਜਿਹੜਾ ਅਟੈਕ ਹੋ ਰਿਹਾ ਹੈ, ਨੌਜਵਾਨ ਉਹਨਾਂ ਗੀਤਾਂ ਤੇ ਹੀ ਝੂਮਦੇ ਨਜ਼ਰ ਆ ਰਹੇ ਹਨ ਅਤੇ ਜਿਹੜੇ ਕਿ ਉਹਨਾਂ ਦੇ ਹੀ ਬਿਲਕੁਲ ਖਿਲਾਫ ਹੀ ਲਿਖੇ ਜਾਂਦੇ ਹਨ, ਜਿਨ੍ਹਾਂ ਕਾਰਨਾਂ ਕਰਕੇ ਨੌਜਵਾਨ ਪੀੜ੍ਹੀ ਲਗਾਤਾਰ ਹੀ ਗਲਤ ਰਸਤਿਆਂ ਤੇ ਤੁਰੀ ਜਾ ਰਹੀ ਹੈ। ਅਸੀਂ ਕਲਚਰ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਨਾਲ ਹੀ ਇੱਕ ਚੰਗਾ ਮੈਸੇਜ ਦੇਣ ਦੇ ਲਈ ਮਲਕ ਭਾਗੋ ਦਾ ਸੰਦੇਸ਼ ਨਾਟਕ ਰਾਹੀਂ ਪੇਸ਼ ਕਰ ਰਹੇ ਹਾਂ, ਜਿਹੜਾ ਅੰਬੇਦਕਰ ਸਾਹਿਬ ਦਾ ਮੈਸੇਜ ਹੈ। ਜਾਤ ਪਾਤ ਦੇ ਵਿਤਕਰੇ ਸਮਾਜ ਨੂੰ ਘੁਣ ਵਾਂਗੂ ਖਾ ਰਹੇ ਹਨ। ਜਿਸ ਸੰਬੰਧੀ ਅੱਜ ਵੱਖ-ਵੱਖ ਬੁਲਾਰਿਆਂ ਵੱਲੋਂ ਵਿਦਿਆਰਥੀਆਂ ਨੂੰ ਇੱਕ ਚੰਗਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਇਸ ਮੌਕੇ ਕਾਲਜ ਪ੍ਰਸ਼ਾਸਨ ਵੱਲੋਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਕਰਵਾਏ ਗਏ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹੇ ਪ੍ਰੋਗਰਾਮ ਲਗਾਤਾਰ ਹੀ ਪੰਜਾਬ ਭਰ ਦੇ ਸਕੂਲਾਂ, ਕਾਲਜਾਂ ਦੇ ਵਿੱਚ ਵੀ ਹੋਣੇ ਚਾਹੀਦੇ ਹਨ।
ਨੇ ਆਓ ਰਾਖੀ ਕਰਨੀ ਸਿੱਖੀਏ, ਕਰੀਆਂ ਬਹੁਤ ਕਮਾਈਆਂ ਨੇ। ਆਓ ਰਾਖੀ ਕਰਨੀ ਸਿੱਖੀਏ, ਕਰੀਆਂ ਬਹੁਤ ਕਮਾਈਆਂ ਨੇ। ਮੰਜ਼ਲ ਤੈਨੂੰ ਤੱਕਦੀ ਜਿਸ ਨੂੰ ਦੂਰ ਆਖਿਆ। ਨਾਨਕ ਦੇ ਇਸ ਲਾਲੋ ਨੂੰ ਮਜ਼ਦੂਰ ਆਖਿਆ ਜਾਂਦਾ ਹੈ। ਨਾਨਕ ਦੇ ਇਸ ਲਾਲੋ ਨੂੰ।
ਆਪਣੀਆਂ ਚਾਰ ਲਾਈਨਾਂ ਪੇਸ਼ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੋਂ ਆਪਣੀਆਂ ਚੰਦ ਲਾਈਨਾਂ ਜਿਹੜੀਆਂ ਵਿਦਿਆਰਥੀਆਂ ਨਾਲ ਸਾਂਝੀਆਂ।
ਰਾਹ ਮੰਜ਼ਲ ਤੋਂ ਭਟਕ ਗਏ ਆ, ਮਾਇਆ ਜਾਲ ਵਿੱਚ ਅਟਕ ਗਏ ਆ। ਲੋਕਾਂ ਤੋਂ ਲਿਆ ਮੈਂ ਤੁੱਲ ਆਇਆ, ਤੇਰੇ ਨਾਲ ਭਰਿਆ ਸੀ ਮੈਂ ਡੁੱਲ ਆਇਆ। ਕਿ ਪੱਲੇ ਨਹੀਂ ਕੁਝ ਤੇਰੇ ਬਾਝੋਂ, ਤੇਰਾ ਰਾਜ ਹੈ ਤੂੰ ਹੀ ਰਾਜੋਂ। ਮੁੱਕਰਿਆ ਨਹੀਂ ਮੈਂ ਉਹਨਾਂ ਮੁੱਲ ਲਾਇਆ, ਤੇਰੇ ਨਾਲ ਭਰਿਆ ਸੀ ਮੈਂ ਡੁੱਲ ਆਇਆ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ।
ਅੱਜ ਕਿਸ ਸੰਬੰਧ ਵਿੱਚ ਪ੍ਰੋਗਰਾਮ ਕਰਵਾਇਆ?
ਕੀ ਕਰਨਾ?
ਅੱਜ ਇਸ ਬਰਜਿੰਦਰਾ ਕਾਲਜ ਦੇ ਵਿੱਚ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਜੋ ਖਾਲਸੇ ਦੀ ਸਾਜਨਾ ਦਿਵਸ ਤੇ ਜਿਹੜੀ ਉਹਦੀ ਇਤਿਹਾਸਕ ਮਹੱਤਤਾ ਹੈਗੀ ਆ ਤੇ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦਾ ਪਿਛਲੇ ਦਿਨੀਂ ਜਨਮ ਦਿਨ ਲੰਘ ਕੇ ਗਿਆ, ਉਹਨਾਂ ਦੀ ਜ਼ਿੰਦਗੀ ਤੇ ਜਿਹੜੀ ਵਿਚਾਰ ਚਰਚਾ ਰੱਖੀ ਔਰ ਨਾਲ ਕਲਚਰਲ ਪ੍ਰੋਗਰਾਮ ਵੀ ਰੱਖਿਆ, ਜਿਹੜਾ ਬਦਲਵਾਂ ਕਲਚਰ ਕੀ ਹੋਣਾ ਚਾਹੀਦਾ, ਜਿਸ ਤਰ੍ਹਾਂ ਲੱਚਰਤਾ ਪਰੋਸੀ ਜਾ ਰਹੀ ਹੈ। ਤੋ ਇਸ ਪ੍ਰੋਗਰਾਮ 'ਚ ਅੱਜ ਇਹਨਾਂ ਨੇ ਮੈਨੂੰ ਬੋਲਣ ਲਈ ਬੁਲਾਇਆ ਹੈਗਾ। ਤੋ ਇਸ ਮਸਲੇ ਤੇ ਅੱਜ ਜਿਹੜਾ ਪੰਜਾਬ ਸਟੂਡੈਂਟ ਯੂਨੀਅਨ ਪ੍ਰੋਗਰਾਮ ਜਿਹੜਾ ਕਰ ਰਹੀ ਹੈ ਤੇ ਚੰਗਾ ਉਪਰਾਲਾ ਹੈਗਾ ਕਿ ਪੰਜਾਬ ਦੀ ਜਵਾਨੀ ਨੂੰ ਆਪਣੀ ਵਿਰਾਸਤ ਨਾਲ, ਆਪਣੇ ਵਿਰਸੇ ਨਾਲ, ਸੱਭਿਆਚਾਰ ਦੇ ਨਾਲ, ਜਿਹੜਾ ਜੁਝਾਰੂ ਸੱਭਿਆਚਾਰ ਉਹਦੇ ਨਾਲ ਜੋੜਨਾ ਚਾਹੀਦਾ।
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਖਾਲਸਾ ਪੰਥ ਦੀ ਸਾਜਨਾ ਦਿਵਸ ਤੇ ਡਾਕਟਰ ਅੰਬੇਦਕਰ ਦੇ ਜਨਮ ਦਿਨ ਨੂੰ ਸਮਰਪਿਤ ਇਹ ਪ੍ਰੋਗਰਾਮ ਕਰਾ ਰਹੇ ਹਾਂ। ਇਹਦੇ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਆ, ਕਿਉਂਕਿ ਜੋ ਨੌਜਵਾਨ ਤੇ ਲੱਚਰ ਗਾਇਕੀ ਦਾ ਜਿਹੜਾ ਅਟੈਕ ਆ, ਜੋ ਲਗਾਤਾਰ ਗਰਕ ਰਿਹਾ ਨੌਜਵਾਨ, ਉਹ ਉਸੇ ਗੀਤਾਂ ਤੇ ਜਿਹੜੇ ਝੂਮਦੇ ਆ, ਜਿਹੜੇ ਕਿ ਉਹਨਾਂ ਦੇ ਖਿਲਾਫ ਗੀਤ ਲਿਖੇ ਜਾਂਦੇ ਆ। ਅਸੀਂ ਉਹ ਬਦਲਵਾਂ ਕਲਚਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਇੱਕ ਚੰਗਾ ਮੈਸੇਜ ਦੇਣ ਲਈ ਮਲਕ ਭਾਗੋ ਤੇ ਭਾਈ ਲਾਲੋਆਂ ਦਾ ਇੱਕ ਨਾਟਕ ਜਿਹੜਾ ਪੇਸ਼ ਕਰ ਰਹੇ ਹਾਂ, ਲਹੂ ਕਿਸ ਦਾ ਹੈ। ਤੇ ਨਾਲ ਹੀ ਜਿਹੜਾ ਅੰਬੇਦਕਰ ਸਾਹਿਬ ਦਾ ਮੈਸੇਜ ਆ ਕਿ ਜਾਤ ਪਾਤ ਜਿਹੜੀ ਇਹ ਸਮਾਜ ਨੂੰ ਜਿਹੜੀ ਘੁਣ ਵਾਂਗੂ ਖਾ ਰਹੀ ਹੈ, ਉਹ ਖਤਮ ਹੋਣੀ ਚਾਹੀਦੀ ਹੈ। ਇਹ ਸਾਰੇ ਜਿਹੜੇ ਉਹਨਾਂ ਦੀਆਂ ਸਿੱਖਿਆਵਾਂ ਸੀ, ਖਾਲਸਾ ਪੰਥ ਦੀ ਸਾਜਨਾ ਦੀ ਜੋ ਸਿੱਖਿਆਵਾਂ ਸੀ ਤੇ ਜੋ ਅੰਬੇਦਕਰ ਸਾਹਿਬ ਦੀਆਂ ਸਿੱਖਿਆਵਾਂ ਸੀ, ਉਹ ਸਿੱਖਿਆਵਾਂ ਨੂੰ ਵਿਦਿਆਰਥੀਆਂ 'ਚ ਲੈ ਕੇ ਜਾਣ ਲਈ ਇਹ ਪ੍ਰੋਗਰਾਮ ਜਿਹੜਾ ਅਸੀਂ ਕਰਵਾ ਰਹੇ ਹਾਂ।
ਦੇਖੋ ਜੀ, ਪੰਜਾਬ ਸਟੂਡੈਂਟ ਯੂਨੀਅਨ ਇੱਕ ਵਿਦਿਆਰਥੀ ਜਥੇਬੰਦੀ ਹੈ ਤੇ ਉਹਨਾਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਚੰਗੀ ਗੱਲ ਹੈ ਕਿ ਵਿਦਿਆਰਥੀ ਚੇਤੰਨ ਨੇ, ਉਹਨਾਂ ਦੀ ਜਿਹੜੀ ਹੈ ਸੋਚ ਇਸ ਗੱਲ 'ਚ ਹੈਗੀ ਹੈ ਕਿ ਵਿਦਿਆਰਥੀਆਂ ਨੂੰ ਖਾਲਸਾ ਸਾਜਨਾ ਦਿਵਸ ਦੀ ਵੀ ਯਾਦ ਕਰਾਈ ਜਾਵੇ, ਡਾਕਟਰ ਅੰਬੇਦਕਰ ਦੀਆਂ ਸਿੱਖਿਆਵਾਂ ਦੇ ਨਾਲ ਜੋੜਿਆ ਜਾਵੇ, ਤਾਂ ਜੋ ਜਿਹੜਾ ਹੈਗਾ ਸਾਡੇ ਵਿਦਿਆਰਥੀ ਜਿਹੜਾ ਹੈ ਉਹਨਾਂ ਦਾ ਸਰਬਪੱਖੀ ਵਿਕਾਸ ਜਿਹੜਾ ਹੋ ਸਕੇ। ਇਹ ਪੰਜਾਬ ਸਟੂਡੈਂਟ ਯੂਨੀਅਨ ਦਾ ਸ਼ਲਾਘਾਯੋਗ ਕਦਮ ਹੈ, ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ।